Waheguru ji ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕੀ ਫਤਿਹ।
ਅੱਜ ਆਪਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਤੋਂ ਆਏ AmritVela ਦੇ ਹੁਕਮਨਾਮੇ ਦੀ ਵਿਚਾਰ ਸਾਂਝੀ ਕਰਾਂਗੇ ਜੀ।
ਜੀ।
ਇਹ ਪਾਵਨ ਬਾਣੀ ਪਹਿਲੀ ਪਾਤਸ਼ਾਹੀ GuruNanakDevJi ਦੀ ਹੈ, ਰਾਗ ਤਿਲੰਗ ਵਿੱਚ ਤੇ Ang 722 ਉੱਤੇ ਸੁਸ਼ੋਭਿਤ ਹੈ।
Waheguru ਜੀ ਕੀ ਫਤਿਹ। ਹਾਂਜੀ, ਤੇ ਇਸ ਸ਼ਬਦ ਦਾ ਜੋ ਕੇਂਦਰੀ ਭਾਵ ਹੈ, ਉਹ ਬਹੁਤ ਹੀ ਡੂੰਘਾ ਵੀ ਹੈ ਤੇ ਸਾਡੇ ਰੋਜ਼ ਦੇ ਜੀਵਨ ਨਾਲ ਜੁੜਿਆ ਹੋਇਆ ਵੀ।
ਬਿਲਕੁਲ।
ਗੁਰੂ ਸਾਹਿਬ ਨੇ ਜੀਵ ਇਸਤਰੀ ਤੇ ਪ੍ਰਭੂ ਪਤੀ ਦਾ ਇੱਕ ਰੂਪਕ ਵਰਤਿਆ ਹੈ, ਹੈ ਨਾ?
ਹਾਂਜੀ, ਬਹੁਤ ਸੁੰਦਰ ਰੂਪਕ।
ਤੇ ਇਸ ਨਾਲ ਸਮਝਾਇਆ ਹੈ ਕਿ ਪਰਮਾਤਮਾ ਉਹ ਸਾਡੇ ਅੰਦਰ ਹੀ ਹੈ, ਉਹਨੂੰ ਬਾਹਰ ਲੱਭਣ ਦੀ ਲੋੜ ਨਹੀਂ, ਅਸਲ ਖੋਜ ਅੰਦਰ ਦੀ ਹੈ।
ਇਹ ਗੱਲ ਤਾਂ ਪਹਿਲੀ ਤੁਕ 'ਚ ਹੀ ਬੜੀ ਕਮਾਲ ਦੀ ਕਹਿ ਦਿੱਤੀ, ਸਾਹੋ ਨੇੜੇ ਤਨ ਕਮਲੀਏ ਬਾਹਰ ਕਿਆ ਢੂੰਡੇ।
ਹੂੰ
ਇੰਨਾ ਸਪਸ਼ਟ ਹੈ, ਹੇ ਭੋਲੀ ਜੀਵ ਇਸਤਰੀਏ, ਤੇਰਾ ਮਾਲਕ, ਤੇਰਾ ਪ੍ਰਭੂ ਤਾਂ ਤੇਰੇ ਕੋਲ ਹੈ, ਬਿਲਕੁਲ ਨੇੜੇ, ਅੰਦਰ ਵਸਦਾ, ਤੂੰ ਬਾਹਰ ਕਿੱਥੇ ਕਿਉਂ ਭਾਲਦੀ ਫਿਰਦੀ ਐ?
ਬਿਲਕੁਲ। ਹੂੰ ਹੂੰ ਹਾਂਜੀ, ਬਿਲਕੁਲ।
ਪਰ ਅਸੀਂ ਕਰਦੇ ਇਹੀ ਹੈ ਨਾ।
ਸਾਡਾ ਸੁਭਾਅ ਹੀ ਇੰਜ ਦਾ ਬਣ ਗਿਆ ਹੈ ਕਿ ਅਸੀਂ ਸਭ ਕੁਝ ਬਾਹਰ ਲੱਭਦੇ ਹਾਂ। ਸੁੱਖ ਹੋਵੇ, ਸ਼ਾਂਤੀ ਹੋਵੇ, ਪਦਾਰਥਾਂ 'ਚ, ਦੁਨੀਆ ਦੇ ਰੰਗ ਤਮਾਸ਼ਿਆਂ 'ਚ। ਪਰ ਗੁਰੂ ਸਾਹਿਬ ਕਹਿੰਦੇ ਨੇ ਨਹੀਂ, ਅੰਦਰ ਝਾਤੀ ਮਾਰੋ। ਤੇ ਉਹਦਾ ਤਰੀਕਾ ਵੀ ਦੱਸਿਆ ਹੈ, ਭੈ ਕੀਆ ਦੇਹ ਸੁਲਾਈਆ, ਨੈਣੀ ਭਾਵ ਕਾ ਕਰ ਸੀਗਾਰੋ।
ਅੱਛਾ, ਇੱਥੇ ਇਹ ਭੈ ਵਾਲੀ ਗੱਲ ਬੜੀ ਅਹਿਮ ਹੈ। ਕਈ ਵਾਰ ਲੋਕ ਇਹਨੂੰ ਸਿਰਫ ਡਰ ਸਮਝ ਲੈਂਦੇ ਨੇ, ਪਰ ਇਹ ਉਹ ਡਰ ਨਹੀਂ ਹੈ, ਹੈ ਨਾ?
ਨਹੀਂ ਨਹੀਂ, ਇਹ ਡਰ ਤੋਂ ਵੱਧ ਇਹ ਅਦਬ ਵਾਲਾ ਭੈ ਹੈ। ਪ੍ਰਭੂ ਦੀ ਵਡਿਆਈ ਦਾ ਅਹਿਸਾਸ, ਉਹਦਾ ਸਤਕਾਰ, ਜਿਵੇਂ ਇੱਕ ਇੱਜ਼ਤ, ਇੱਕ ਸ਼ਰਧਾ ਹੁੰਦੀ ਹੈ ਨਾ।
ਹਾਂਜੀ, ਡਰ ਅਦਬ।
ਬਿਲਕੁਲ। ਤੇ ਨਾਲ ਹੀ ਭਾਵ, ਯਾਨੀ ਕਿ ਪ੍ਰੇਮ। ਕਹਿੰਦੇ ਨੇ ਅੱਖਾਂ 'ਚ ਉਹ ਅਦਬ ਦਾ ਸੁਰਮਾ ਪਾਓ ਤੇ ਹਿਰਦੇ 'ਚ ਪ੍ਰੇਮ ਦਾ ਸ਼ਿੰਗਾਰ ਕਰੋ।
ਇਹ ਹੈ ਅਸਲ ਤਿਆਰੀ ਉਸ ਦੇ ਮਿਲਾਪ ਲਈ।
ਹਾਂਜੀ, ਪਰ ਫਿਰ ਅਸੀਂ ਸ਼ਿੰਗਾਰ ਕਰ ਕਿਉਂ ਨਹੀਂ ਪਾਉਂਦੇ? ਕੀ ਰੋਕਦਾ ਸਾਨੂੰ? ਕਿਹੜੀਆਂ ਗੱਲਾਂ ਨੇ ਜਿਹੜੀਆਂ ਦੂਰ ਰੱਖਦੀਆਂ ਨੇ ਉਸ ਨੇੜੇ ਵਸਦੇ ਪ੍ਰਭੂ ਤੋਂ?
ਬਾਣੀ 'ਚ ਇਹ ਵੀ ਬੜਾ ਸਾਫ਼ ਦੱਸਿਆ ਹੈ, ਅਗਲੀਆਂ ਤੁਕਾਂ 'ਚ ਆਉਂਦਾ ਹੈ, ਲਬ ਲੋਭ ਅਹੰਕਾਰ ਕੀ ਮਾਤੀ ਮਾਇਆ ਮਾਏ ਸਮਾਣੀ। ਯਾਨੀ ਜੀਭ ਦੇ ਚਸਕੇ, ਲਾਲਚ, ਹੰਕਾਰ ਦਾ ਨਸ਼ਾ, ਜਿਹੜੀ ਮਾਇਆ ਦੀ ਦੌੜ 'ਚ ਜੀਵ ਪੂਰੀ ਤਰ੍ਹਾਂ ਡੁੱਬਿਆ ਹੋਇਆ ਹੈ। ਸਹੁ ਪਾਈਐ ਨਾਹੀ ਭਈ ਪਿੰਡੜੀ ਰਹਿਣਾ। ਇਹਨਾਂ ਗੱਲਾਂ ਨਾਲ, ਇਹਨਾਂ ਆਦਤਾਂ ਨਾਲ ਕਦੇ ਵੀ ਪ੍ਰਭੂ ਨਹੀਂ ਮਿਲ ਸਕਦਾ। ਇਹ ਤਾਂ ਜੀਵਨ ਦੀ ਰਾਤ ਨੂੰ ਵਿਛੋੜੇ 'ਚ ਹੀ ਰੱਖਦੀਆਂ ਨੇ, ਮਿਲਾਪ ਨਹੀਂ ਹੋਣ ਦਿੰਦੀਆਂ।
ਤੇ ਨਾਲ ਹੀ ਇਹ ਵੀ ਸਮਝਣਾ ਪੈਂਦਾ ਹੈ ਕਿ ਸਿਰਫ ਸਾਡੀ ਆਪਣੀ ਭੱਜ ਨੱਠ ਜਾਂ ਕੋਸ਼ਿਸ਼ ਨਾਲ ਵੀ ਗੱਲ ਨਹੀਂ ਬਣਨੀ ਜੇ ਉੱਪਰੋਂ ਮਿਹਰ ਨਾ ਹੋਵੇ, ਹੈ ਨਾ?
ਹਾਂਜੀ, ਇਹ ਨੁਕਤਾ ਬਹੁਤ ਜ਼ਰੂਰੀ ਹੈ। ਵਿਣ ਕਰਮਾ ਕਿਛ ਪਾਈਐ ਨਾਹੀ ਜੇ ਬਹੁਤੇਰਾ ਤਾਵੈ। ਕਰਮ ਇੱਥੇ ਬਖਸ਼ਿਸ਼, ਮਿਹਰ ਦੇ ਅਰਥਾਂ 'ਚ ਹੈ। ਭਾਵੇਂ ਜਿੰਨਾ ਮਰਜ਼ੀ ਦੌੜ ਲਈਏ, ਜੇ ਉਹਦੀ ਨਜ਼ਰ ਨਹੀਂ ਤਾਂ ਕੁਝ ਨਹੀਂ ਮਿਲਣਾ।
ਅੱਛਾ, ਤੇ ਫਿਰ ਰਾਹ ਕੀ ਹੈ? ਜੇ ਆਪਣੀ ਮਿਹਨਤ ਤੇ ਭੱਜ ਨੱਠ ਕਾਫੀ ਨਹੀਂ ਤਾਂ ਪਤਾ ਕਿਵੇਂ ਲੱਗੇ?
ਗੁਰੂ ਸਾਹਿਬ ਕਹਿੰਦੇ ਨੇ, ਉਹਨਾਂ ਤੋਂ ਪੁੱਛੋ ਜਿਨ੍ਹਾਂ ਨੇ ਪਾ ਲਿਆ ਹੈ, ਜਿਹੜੀਆਂ ਸੁਹਾਗਣਾਂ ਨੇ, ਜਿਨ੍ਹਾਂ ਨੇ ਪ੍ਰਭੂ ਪਤੀ ਨੂੰ ਰਿਝਾ ਲਿਆ ਹੈ। ਜਾਏ ਪੁੱਛੋ ਸੁਹਾਗਣੀ ਤੁਸੀਂ ਰਾਵਿਆ ਕਿੰਨੀ ਗੁਣੀ।
ਜਾ ਕੇ ਉਹਨਾਂ ਸੁਹਾਗਣਾਂ ਨੂੰ ਪੁੱਛੋ ਬਈ ਤੁਸੀਂ ਕਿਹੜੇ ਗੁਣਾਂ ਕਰਕੇ ਪ੍ਰਭੂ ਨੂੰ ਪਾ ਲਿਆ।
ਤੇ ਉਹਨਾਂ ਦਾ ਜਵਾਬ, ਉਹਨਾਂ ਸਫਲ ਰੂਹਾਂ ਦਾ ਜਵਾਬ ਬਹੁਤ ਬਹੁਤ ਕੀਮਤੀ ਹੈ। ਉਹ ਕੀ ਕਹਿੰਦੀਆਂ ਨੇ?
ਉਹ ਕਹਿੰਦੀਆਂ ਨੇ, ਜੋ ਕਿਛ ਕਰੇ ਸੋ ਭਲਾ ਕਰ ਮਾਨੀਏ, ਹਿਕਮਤ ਹੁਕਮ ਚੁਕਾਈਏ। ਸਭ ਤੋਂ ਪਹਿਲੀ ਗੱਲ, ਜੋ ਵੀ ਉਹ ਕਰਦਾ ਹੈ ਉਹਨੂੰ ਭਲਾ ਕਰਕੇ ਮੰਨੋ। ਆਪਣੀ ਸਿਆਣਪ, ਆਪਣੀ ਚਲਾਕੀ, ਆਪਣਾ ਹੁਕਮ ਚਲਾਉਣਾ ਛੱਡ ਦਿਓ।
ਹਾਂਜੀ, ਰਜ਼ਾ 'ਚ ਰਹਿਣਾ।
ਬਿਲਕੁਲ, ਹੁਕਮ ਰਜ਼ਾਈ ਚੱਲਣਾ। ਤੇ ਅੱਗੇ?
ਅੱਗੇ ਕਹਿੰਦੀਆਂ ਨੇ, ਜਾ ਕੇ ਪ੍ਰੇਮ ਪਦਾਰਥ ਪਾਈਏ ਤਾਂ ਚਰਨੀ ਚਿੱਤ ਲਾਈਏ। ਜਿਸ ਪ੍ਰਭੂ ਦੇ ਪਿਆਰ ਨਾਲ ਇਹ ਅਸਲੀ ਖਜ਼ਾਨਾ ਨਾਮ ਪਦਾਰਥ ਮਿਲਦਾ ਹੈ, ਬਸ ਉਹਦੇ ਚਰਨਾਂ ਨਾਲ ਹੀ ਆਪਣਾ ਮਨ ਜੋੜੀ ਰੱਖੋ।
ਹੋਰ ਕੁਝ ਨਹੀਂ।
ਹਾਂਜੀ। ਤੇ ਸੋ ਕਹੇ ਸੋ ਕੀਜੈ, ਤਨ ਮਨੋ ਦੀਜੈ, ਐਸਾ ਪਰਮਲੂ ਲਾਈਐ। ਜੋ ਮਾਲਕ ਕਹਿੰਦਾ ਹੈ ਉਹੀ ਕਰੋ, ਆਪਣਾ ਤਨ, ਆਪਣਾ ਮਨ ਸਭ ਉਹਨੂੰ ਦੇ ਦਿਓ। ਇਹੀ ਅਸਲੀ ਸੁਗੰਧੀ ਹੈ, ਇਹੀ ਅਸਲ ਪਰਫਿਊਮ ਹੈ ਜੋ ਲਾਣਾ ਹੈ।
ਵਾਹ! ਪਰ ਫਿਰ ਉਹ ਸਭ ਤੋਂ ਵੱਡੀ ਗੱਲ, ਸਭ ਤੋਂ ਵੱਡਾ ਨੁਕਤਾ ਜਿਹੜਾ ਹੈ, ਆਪ ਗਵਾਈਏ ਤਾਂ ਸਹੁ ਪਾਈਏ ਔਰ ਕੈਸੀ ਚਤੁਰਾਈ। ਇਹ ਆਪ ਗਵਾਉਣਾ, ਇਹ ਕੀ ਚੀਜ਼ ਹੈ? ਸੁਣਨ ਨੂੰ ਬੜਾ ਸੌਖਾ ਲੱਗਦਾ ਹੈ।
ਹਾਂਜੀ, ਪਰ ਸਾਰੀ ਖੇਡ ਇਹੀ ਹੈ ਮੇਰੇ ਖਿਆਲ 'ਚ। ਆਪ ਗਵਾਉਣਾ ਮਤਲਬ ਆਪਣੀ ਹਉਮੈ, ਆਪਣੀ ਮੈਂ, ਆਪਣਾ ਅਹੰਕਾਰ ਖਤਮ ਕਰਨਾ। ਆਪਣੀ ਵੱਖਰੀ ਹੋਂਦ ਦਾ ਜਿਹੜਾ ਭਰਮ ਹੈ, ਉਹਨੂੰ ਮਿਟਾਉਣਾ। ਗੁਰੂ ਜੀ ਕਹਿੰਦੇ ਨੇ, ਜਦੋਂ ਇਹ ਆਪਾ ਭਾਵ ਜਾਂਦਾ ਹੈ ਤਾਂ ਹੀ ਪ੍ਰਭੂ ਮਿਲਦਾ ਹੈ। ਬਾਕੀ ਜਿੰਨੀਆਂ ਮਰਜ਼ੀ ਚਲਾਕੀਆਂ ਸਿਆਣਪਾਂ ਕਰ ਲੋ, ਉਹ ਕਿਸੇ ਕੰਮ ਨਹੀਂ ਆਉਣੀਆਂ।
ਬਿਲਕੁਲ, ਇਹ ਬੜੀ ਗਹਿਰੀ ਅਵਸਥਾ ਹੈ ਜਿੱਥੇ ਆਪਣਾ ਆਪਾ ਪੂਰੀ ਤਰ੍ਹਾਂ ਰੱਬੀ ਰਜ਼ਾ ਵਿੱਚ, ਉਹਦੇ ਹੁਕਮ ਵਿੱਚ ਲੀਨ ਹੋ ਜਾਂਦਾ ਹੈ।
ਤੇ ਜਦੋਂ ਇਹ ਹੋ ਜਾਂਦਾ ਹੈ, ਜਦੋਂ ਪ੍ਰਭੂ ਦੀ ਉਹ ਖਾਸ ਨਜ਼ਰ, ਉਹਦੀ ਨਜ਼ਰ ਪੈਂਦੀ ਹੈ,
ਫਿਰ ਤਾਂ ਬਸ ਕਮਾਲ ਹੀ ਹੋ ਜਾਂਦੀ ਹੈ। ਸੌ ਨਦਰ ਕਰ ਦੇਖੇ ਸੋ ਦਿਨ ਲੇਖੇ, ਕਾਮਣੇ ਨੌ ਨਿਧ ਪਾਈ। ਜਿਸ ਦਿਨ ਉਹ ਮਿਹਰ ਦੀ ਨਿਗਾਹ ਨਾਲ ਦੇਖ ਲੈਂਦਾ ਹੈ, ਉਹ ਦਿਨ ਸਫਲ ਹੋ ਜਾਂਦਾ ਹੈ, ਜ਼ਿੰਦਗੀ ਦੇ ਲੇਖੇ 'ਚ ਲੱਗ ਜਾਂਦਾ ਹੈ ਤੇ ਉਸ ਜੀਵ ਇਸਤਰੀ ਨੂੰ, ਉਸ ਰੂਹ ਨੂੰ ਸਮਝੋ ਸਾਰੇ ਨੌ ਖਜ਼ਾਨੇ ਮਿਲ ਜਾਂਦੇ ਨੇ ਆਤਮਿਕ ਤੌਰ ਤੇ।
ਵਾਹ! ਤੇ ਅੰਤ ਵਿੱਚ ਗੁਰੂ ਸਾਹਿਬ ਨਾਨਕ ਪਾਤਸ਼ਾਹ ਅਸਲੀ ਸੁਹਾਗਣ ਦੀ ਨਿਸ਼ਾਨੀ ਦੱਸਦੇ ਨੇ।
ਹਾਂਜੀ, ਨਾਨਕ ਨਾਮ ਦੀ ਮੋਹਰ ਲਾ ਕੇ ਦੱਸਦੇ ਨੇ, ਨਾਨਕ ਕਾਮਣੀ ਕੰਤੈ ਭਾਵੇ ਸਾ ਸੁਹਾਗਣ ਕਹੀਐ। ਹੇ ਨਾਨਕ, ਉਹੀ ਜੀਵ ਇਸਤਰੀ ਅਸਲ 'ਚ ਆਪਣੇ ਕੰਤ ਪ੍ਰਭੂ ਨੂੰ ਚੰਗੀ ਲੱਗਦੀ ਹੈ ਤੇ ਸੱਚੀ ਸੁਹਾਗਣ ਕਹਾਉਂਦੀ ਹੈ।
ਜਿਹੜੀ
ਜਿਹੜੀ ਹਰ ਹਰ ਨਾਮ ਸਮਾਵੇ ਨਾਉ, ਸਹਿਜ ਸਦਾ ਰਹਿ ਲਹੀਏ, 424, ਜੋ ਹਮੇਸ਼ਾ ਹਰੀ ਦੇ ਨਾਮ ਵਿੱਚ ਲੀਨ ਰਹਿੰਦੀ ਹੈ, ਜੋ ਅਡੋਲ ਆਤਮਿਕ ਅਵਸਥਾ, ਸਹਿਜ ਅਵਸਥਾ ਵਿੱਚ ਟਿਕੀ ਰਹਿੰਦੀ ਹੈ ਤੇ ਉਸ ਨਾਮ ਖਜ਼ਾਨੇ ਨੂੰ ਲੱਭ ਲੈਂਦੀ ਹੈ, ਉਹੀ ਅਸਲ ਸੁੰਦਰ ਹੈ, ਸਿਆਣੀ ਹੈ, ਗਿਆਨਵਾਨ ਹੈ।
ਸੋ ਅੱਜ ਦੇ ਸ਼ਬਦ ਦਾ ਸਾਰ ਤਾਂ ਇਹੀ ਨਿਕਲਦਾ ਹੈ ਕਿ ਪ੍ਰਭੂ ਦੀ ਪ੍ਰਾਪਤੀ ਬਾਹਰ ਨਹੀਂ, ਅੰਦਰ ਹੈ।
ਅੰਦਰ ਹੈ। ਹਾਂਜੀ।
ਤੇ ਰਾਹ ਕੀ ਹੈ? ਪ੍ਰਭੂ ਦਾ ਡਰ ਅਦਬ, ਉਹਦਾ ਪ੍ਰੇਮ, ਉਹਦੇ ਹੁਕਮ 'ਚ ਰਹਿਣਾ, Naam Simran ਤੇ ਸਭ ਤੋਂ ਜ਼ਰੂਰੀ ਆਪਣੀ ਹਉਮੈ, ਆਪਣਾ ਆਪਾ ਭਾਵ ਮਿਟਾਣਾ।
ਬਿਲਕੁਲ, ਇਹ ਗੁਣ ਹੀ ਨੇ ਜਿਹੜੇ ਜੀਵ ਨੂੰ ਪ੍ਰਭੂ ਨਾਲ ਮਿਲਾਉਂਦੇ ਨੇ।
ਹਾਂਜੀ।
ਸੱਚੀ, ਇਹ ਸ਼ਬਦ ਸਾਨੂੰ ਵਾਰ-ਵਾਰ ਯਾਦ ਕਰਾਉਂਦਾ ਹੈ ਕਿ ਜਿਸ ਖਜ਼ਾਨੇ ਦੀ ਭਾਲ 'ਚ ਅਸੀਂ ਬਾਹਰ ਭਟਕਦੇ ਹਾਂ, ਉਹ ਸਾਡੇ ਅੰਦਰ ਹੀ ਪਿਆ ਹੈ। ਪਰ ਫਿਰ ਸੋਚਣ ਵਾਲੀ ਗੱਲ ਇਹ ਰਹਿ ਜਾਂਦੀ ਹੈ ਕਿ ਜੇ ਗੁਰਬਾਣੀ ਨੇ ਰਾਹ ਇੰਨਾ ਸਪਸ਼ਟ ਦੱਸ ਦਿੱਤਾ ਹੈ, ਅੰਦਰ ਝਾਤ ਮਾਰੋ, ਹਉਮੈ ਛੱਡੋ, ਪ੍ਰੇਮ ਕਰੋ, ਭੈ ਅਦਬ ਰੱਖੋ, ਤਾਂ ਫਿਰ ਵੀ ਕਿਹੜੀ ਚੀਜ਼ ਹੈ ਜਿਹੜੀ ਸਾਨੂੰ ਰੋਕਦੀ ਹੈ? ਕਿਉਂ ਅਸੀਂ ਅਜੇ ਵੀ ਉਸ ਆਪੇ ਨੂੰ ਫੜ ਕੇ ਬੈਠੇ ਹਾਂ? ਇਸ ਤੇ ਵਿਚਾਰ ਕਰਨੀ ਬਣਦੀ ਹੈ।
ਬਿਲਕੁਲ, ਇਹ ਸਵਾਲ ਹਰ ਇੱਕ ਲਈ ਹੈ।
ਇਹ
Waheguru ਜੀ ਕੀ ਫਤਿਹ।